आंगनवाड़ी स्कूल तो गुम होया बच्चा पुलिस ने एक घंटे के अंदर माता पिता के हवाले किया ਕਾਦੀਆਂ ਜੁਲਾਈ ਗਰਮੀ ਦੀਆਂ ਛੁੱਟੀਆਂ ਤੋਂ ਬਾਅਦ ਅੱਜ ਸਕੂਲ ਖੁੱਲਣ ਦਾ ਪਹਿਲਾ ਦਿਨ ਸੀ ਅਤੇ ਜਦੋਂ ਪੀਟਰ ਪੁੱਤਰ ਸਾਹਿਲ ਮੁੱਲਾ ਪ੍ਰਤਾਪ ਨਗਰ ਨੂੰ ਉਸਦੀ ਪੋ ਆਂਗਨਵਾੜੀ ਸਕੂਲ ਕਾਦੀਆਂ ਵਿੱਚ ਛੱਡਣ ਗਈ ਤਾਂ ਮੈਡਮ ਉਸ ਨੂੰ ਸਕੂਲ ਦੇ ਅੰਦਰ ਲੈ ਗਈ ਜਦ ਫੁਆਕਰ ਵਾਪਸ ਆਈ ਤਾਂ ਸਕੂਲ ਤੋਂ ਫੋਨ ਆ ਗਿਆ ਕਿ ਤੁਹਾਡਾ ਬੱਚਾ ਨਹੀਂ ਮਿਲ ਰਿਹਾ ਇਹ ਸੁਣ ਕੇ ਕਰ ਵਾਲਿਆਂ ਦੇ ਹੋਸ਼ ਉਡ ਗਏ ਅਤੇ ਬੱਚੇ ਦੀ ਪਾਲ ਸ਼ੁਰੂ ਕਰ ਦਿੱਤੀ ਕਾਦੀਆਂ ਪੁਲਿਸ ਨੇ ਬੱਚੇ ਨੂੰ 1 ਘੰਟੇ ਦੇ ਅੰਦਰ ਹੀ ਨੂਰ ਹਸਪਤਾਲ ਚੌਂਕ ਤੋਂ ਲੱਭ ਕੇ ਬਾਰਸਾਂ ਦੇ ਹਵਾਲੇ ਕੀਤਾ ਪੁਲਸਦੀ ਇਸ ਸਪਲਤਲੇ ਪਰਿਵਾਰ ਨੇ ਪੁਲਸ ਦਾ ਧੰਨਵਾਦ ਕੀਤਾ। मेरा नाम रोशनी है बच्चे का नाम पीटर जी पिता का नाम गुरपिंदर सिंह प्रताप नगर पटना को स्कूल छड़ के इन्हू आए हैं और स्कूलों ये भज गया जी सवेरे छड़ के आए नौ बजे के करीब ज्योति मैडम ने थाने चौंक तो मिले जी

ਕੜਨਾਏ ਉਹ ਇਦੀ ਕੀਹੀਂ ਨਾ ਬੱਚੇ ਨੂੰ ਸਵੇਰੇ ਸਕੂਲ ਛੱਡਣ ਗਏ ਸੀ ਠੀਕ ਹੈ ਬੱਚੇ ਨੂੰ ਸਕੂਲ ਛੱਡ ਕੇ ਅਹੀਂ ਵਾਪਸੀ ਆਏ ਤੇ ਬੱਚੋ ਮੈਡਮ ਦਾ ਫੋਨ ਆਇਆ ਕਿ ਮੈਡਮ ਕਹਿੰਦੀ ਕਿ ਟੱਡਾ ਬੱਚਾ ਮਤਲਬ ਮਿਲ ਨਹੀਂ ਰਿਹਾ ਤੇ ਉਹ ਕਹਿੰਦੇ ਕਿ ਮੈਂ ਐਦਾਂ ਮਤਲਬ ਟੇਬਲ ਟੂਲ ਸਾਫ ਕਰਨੀ ਸੀ ਇਸ ਕਰਕੇ ਤੇ ਕਹਿੰਦੇ ਕਿ ਬੱਚਾ ਪਤਾ ਨਹੀਂ ਕਿੱਥੇ ਚਲ ਗਿਆ ਉਹਨਾਂ ਨੇ ਸਾਨੂੰ ਫੋਨ ਕੀਤਾ ਇਨਫੋਰਮ ਕੀਤਾ ਉਸ ਤੋਂ ਬਾਅਦ ਅਸੀਂ ਵੀ ਚਲੋ ਬੱਚੇ ਨੂੰ ਲੱਭਣ ਆਏ ਤੇ ਸਾਨੂੰ ਪਤਾ ਨਹੀਂ ਰਾਹੀ ਤੇ ਬੱਚਾ ਨਾ ਆਪਣਾ ਇੱਥੇ ਠਾਣੇ ਵਾਲੇ ਚੌਂਕ 'ਚ ਹੀ ਫਿਰ ਪੁਲਸ ਕਟਿਸਟਰੀ ਵਿੱਚ ਹੀ ਤੇ ਇਹਨਾਂ ਨੇ ਬੜੀ ਮਿਹਰਬਾਨੀ ਇਹਨਾਂ ਦੀ ਕਿ ਸਾਨੂੰ ਫੋਨ ਕੀਤਾ ਇਨਫੋਰਮ ਕੀਤਾ ਅਸੀਂ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਸਾਨੂੰ ਸੱਦਿਆ ਕਿ ਆਪਣਾ ਬੱਚਾ ਆ ਕੇ ਲੈ ਜਾਓ ਇੱਥੋਂ ਲੱਭਾ ਜੇ ਬੱਚਾ ਪੁਲਸ ਆਣੇ ਹੋ ਸਕੂਲ ਵਾਲਿਆਂ ਨੂੰ ਇਹ ਕਹਿਣਾ ਚਾਹਾਂਗੇ ਕਿ ਤੁਸੀਂ ਕੇਅਰ ਕਰਿਆ ਕਰੋ ਬੱਚੇ ਦੀ ਕੋਈ ਵੀ ਚਲੋ ਬੱਚਾ ਹੈ ਉਹਦਾ ਆਪਣੇ ਵਰਗਾ ਹੀ ਹੁੰਦਾ ਹੈ